ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਪਰਮਾਤਮਾ ਸਾਰਿਆਂ ਦੇ ਕੰਮ ਕਾਜਾਂ 'ਚ ਵਾਧੇ ਕਰੇ ਜੀ, ਤਰੱਕੀਆਂ ਬਖਸ਼ੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਮੈਂ ਠੀਕ ਹਾਂ ਜੀ ਹੁਣ ਵਧੀਆ। ਹੁਣ ਖੰਘ, ਜ਼ੁਕਾਮ, ਬੁਖਾਰ ਬਖੂਰ, ਐਵਰੀਥਿੰਗ is okay. ਹੁਣ ਕੇਰਾਂ ਮੈਂ ਓਕੇ ਆ, ਉਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਨਾ ਮੇਰੀ ਜਦੋਂ ਸਮਾਈਲ ਦੇਖ ਕੇ ਵੀ ਹੁਣ ਮੈਂ ਓਕੇ ਆ। ਤੇ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਵੇਖਿਆ ਹੀ ਹੋਣਾ ਹੈ ਨਾ ਜੀ ਟੋਪੀ, ਤੇ ਇਹ ਆਪਾਂ ਟੋਪੀ ਬਣਾ ਲਈ ਜੀ ਇਸ ਤਰ੍ਹਾਂ ਅਸੀਂ। ਇਹ ਬਣਾਈ ਹੈ ਜੀ ਜੂੜੇ ਵਾਲੀ ਟੋਪੀ। ਇਹ ਜੂੜੇ ਵਾਲਾ ਪੋਰਸ਼ਨ ਬਣ ਗਿਆ ਜੀ ਇਸ ਤਰ੍ਹਾਂ। ਤੇ ਇਹ ਇਸ ਤਰ੍ਹਾਂ ਸਾਰੀ ਟੋਪੀ ਇਹ ਆਪਾਂ ਉੱਤੋਂ ਆਏ, ਤੁਹਾਨੂੰ ਪਤਾ ਹੀ ਆਪਾਂ ਇਸ ਤਰ੍ਹਾਂ ਘਟਾਉਣੇ ਦੱਸੇ ਸੀਗੇ। ਇਹ ਐਵੇਂ ਐਵੇਂ ਤੇ ਐਵੇਂ ਇਹ ਬਣ ਗਈ ਜੀ ਇਸ ਤਰ੍ਹਾਂ ਐਵੇਂ ਜੂੜਾ। ਤੇ ਆਪਾਂ ਤੁਹਾਨੂੰ ਲੈ ਕੇ ਵਿਖਾ ਦਿੰਦੇ ਹਾਂ। ਫਿਲਹਾਲ ਤਾਂ ਮੇਰੇ ਗੁੱਤ ਕੀਤੀ ਵੀ ਹੈ। ਆਹ ਤੇ ਜੀ ਬਹੁਤ ਸੋਹਣੀ ਬਣ ਗਈ। ਤੇ ਸਾਰਿਆਂ ਨੂੰ ਜਿਹੜੀ ਵੱਡੀ ਤੇ ਇੱਕ ਹੈਰਾਨ ਕਰਨ ਵਾਲੀ ਗੱਲ ਹੈ ਜੀ, ਉਹ ਇਹ ਹੈ ਜੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਿਉਂਕਿ ਜੀ ਆਪਾਂ ਲੁੱਕ ਨਹੀਂ ਰੱਖਦੇ ਹੈਗੇ ਆ। ਟੋਪੀਆਂ ਤਾਂ ਮੈਂ ਬਹੁਤ ਬਣਾਈਆਂ, ਬਹੁਤ ਜ਼ਿਆਦਾ ਬਣਾ ਲੈਂਦੇ ਹਾਂ ਆਪਾਂ, ਤੁਹਾਨੂੰ ਪਤਾ ਹੀ ਹੈ ਬੱਚਿਆਂ ਵਾਲੇ ਵੀ ਇਸ ਤਰ੍ਹਾਂ ਐਵੇਂ ਜਿਹੇ ਜਿਹੜੇ ਇੱਥੋਂ ਪੂਛਾਂ ਜਿਹੀਆਂ ਲੱਗ ਕੇ ਬਣਦੇ ਆ, ਅਤੇ ਸਕਾਫ ਸਕੂਪ ਕਾਫੀ ਡਿਜ਼ਾਇਨ ਵਾਲੇ ਬਣਾ ਲੈਂਦੇ ਹਾਂ, ਹੈ ਨਾ। ਅਤੇ ਜਿਹੜੀ ਇਹ ਵਾਲੀ ਟੋਪੀ ਹੈ, ਜਿਹਨੂੰ ਕਹਿ ਦਿੰਦੇ ਆ ਜੂੜੇ ਵਾਲੀ ਕੈਪ, ਫਸਟ ਟਾਈਮ ਮੰਨ ਲਓ ਕਹਿ ਦਈਏ ਵੀ ਬਣਾਈ ਹੈ, ਪਰ ਮੈਂ ਦੋ ਟੋਪੀਆਂ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਬਣਾਈਆਂ, ਅਤੇ ਫਿਰ ਮੇਰਾ ਬਣਾਉਂਦੀ ਬਣਾਉਂਦੀ ਦਾ ਮੂਡ ਆਫ ਹੋ ਜਾਂਦਾ ਅਤੇ ਮੈਂ ਇਹ ਚੀਜ਼ ਨਹੀਂ ਬਣਾਈ ਸੀ। ਆਹ ਵਾਲੀ ਚੀਜ਼ ਆਪਾਂ ਉਹਦੇ 'ਚ ਨਹੀਂ ਬਣਾਈ ਸੀਗੀ, ਠੀਕ ਹੈ ਜੀ। ਇਹ ਵਾਲੀ ਆਪਾਂ ਚੀਜ਼ ਇਸ ਟੋਪੀ ਦੀ ਫਸਟ ਟਾਈਮ ਬਣਾਈ ਹੈ। ਆਹ ਸੀ ਜੀ, ਇਸ ਤਰ੍ਹਾਂ ਇਹ ਟੋਪੀ ਹੈ। ਅਤੇ ਮੈਨੂੰ ਤਾਂ ਮੋਸਟਲੀ ਇਹ ਟੋਪੀ ਬਹੁਤ ਪਿਆਰੀ ਲੱਗੀ, ਬਹੁਤ ਪਿਆਰੀ ਕੀ ਲੱਗੀ, ਪੂਰੀ ਪਰਫੈਕਟ ਲੱਗੀ। ਵੀ ਜਿਵੇਂ ਕਹਿ ਦਈਏ ਹੈ ਨਾ, ਆਪਾਂ ਲਾਈਫ 'ਚ ਫਸਟ ਟਾਈਮ ਕੋਈ ਵੀ ਵਧੀਆ ਦਿਲ ਲਾ ਕੇ ਕੰਮ ਕਰੀਏ ਅਤੇ ਉਹ ਵਧੀਆ ਹੋ ਜੇ, ਅਤੇ ਫਿਰ ਉਹਨੂੰ ਆਪਾਂ ਨੂੰ ਥੋੜ੍ਹੀ ਖੁਸ਼ੀ ਤਾਂ ਹੋ ਹੀ ਜਾਂਦੀ ਹੈ ਨਾ। ਅਤੇ ਅੱਜ ਕੱਲ੍ਹ ਵੈਸੇ ਤਬੀਅਤ ਸੈੱਟ ਆ, ਕੰਮ ਵਧੀਆ ਹੋ ਰਿਹਾ ਪਰਮਾਤਮਾ ਦੀ ਕਿਰਪਾ ਨਾਲ, ਹੈ ਨਾ। ਅਤੇ ਆਪਾਂ ਨੂੰ ਸਾਰਾ ਕੁਛ ਵਧੀਆ ਉਹੀ ਹੈ ਜੀ ਕਰਨ ਵਾਲਾ ਵਾਹਿਗੁਰੂ, ਆਪਾਂ ਕੁਛ ਨਹੀਂ ਕਰ ਸਕਦੇ। ਜੇ ਮੇਰੇ ਪਰਮਾਤਮਾ ਦੀ ਨੀਤ ਸਿੱਧੀ ਆ ਤਾਂ ਸਭ ਕੁਛ ਠੀਕ ਹੈ ਜੀ। ਬਸ ਆਪਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਸੇ ਦਾ ਹੀ ਓਟ ਆਸਰਾ ਲੈ ਕੇ ਕੋਈ ਵੀ ਕੰਮ ਕਰਦੇ ਆ। ਅਤੇ ਪਲੀਜ਼ ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ, ਹੈ ਨਾ। ਇਸ ਤਰ੍ਹਾਂ ਆਪਾਂ ਇਹਨਾਂ ਦੇ, ਮੈਂ ਤੁਹਾਡੇ ਨਾਲ ਜਿਹੜੀ ਇਹ ਚੀਜ਼ ਬੁਣੀ ਆ ਆਪਾਂ ਜੂੜੇ ਵਾਲੀ, ਇਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਕਿਸੇ ਦਿਨ, ਵੀਡੀਓ ਤੁਹਾਨੂੰ ਬਣਾ ਕੇ ਵਿਖਾਵਾਂਗੇ ਵੀ ਦੋਨੇ। ਪਹਿਲਾਂ ਆਪਾਂ ਇੱਥੋਂ ਤੱਕ ਅੱਧੀ ਕੁ ਬੁਣ ਲਈ ਸੀਗੀ ਅਤੇ ਫਿਰ ਇਹਦੇ ਦੋਨੇ ਸਾਈਡਾਂ ਤੋਂ ਆਪਾਂ 10-10 ਜੋਟੇ, 8 ਕੁ ਜੋਟੇ ਚੱਕੇ ਸੀਗੇ ਜੀ ਮੈਂ। ਛੋਟੇ ਛੋਟਾ ਹੀ ਬਣਿਆ ਗਾ ਜੂੜੇ ਵਾਲਾ, ਨਹੀਂ ਛੋਟਾ ਵੀ ਨਹੀਂ ਕਹਿ ਸਕਦੇ ਹੈਗਾ ਜੀ, 3, 4, 5 ਇੰਚ ਹਾਂ ਬਣ ਗਿਆ ਜੀ, ਇਹ 5 ਇੰਚ ਬਣ ਗਿਆ। ਤੇ ਸਿਲਾਈ ਕਰਤੀ ਆਪਾਂ ਤੇ ਬਣ ਗਈ ਹੈ ਵਧੀਆ ਜੀ। ਤੇ ਇਹ ਬਣ ਗਈ ਟੋਪੀ ਜੂੜੇ ਵਾਲੀ, ਇਹ ਇਸ ਤਰ੍ਹਾਂ ਹੈ ਨਾ ਜੀ, ਲੱਗਦਾ ਨਾ ਜੀ ਜੂੜਾ? ਹਾਂਜੀ, ਲੱਗਦਾ ਜੀ ਜੂੜਾ। ਤੇ ਇਹ ਰੰਗਾਂ ਦੀ ਜਰਾਬਾਂ ਇਹਦੇ ਨਾਲ ਦੀਆਂ, ਹਲੇ ਇਹ ਸਿਲਾਈ ਕਰਨ ਵਾਲੀਆਂ, ਆਪਾਂ ਕਰਦੇ ਇਹਨਾਂ ਨੂੰ ਸਿਲਾਈ ਤੇ ਫਿਰ ਤੁਹਾਨੂੰ ਸਿਲਾਈ ਕਰਕੇ ਦੋਨੇ ਚੀਜ਼ਾਂ ਆਪਾਂ ਦਿਖਾਵਾਂਗੇ। ਜੇ ਕਿਸੇ ਮੇਰੀ ਭੈਣ ਨੇ ਟੋਪੀ ਤੇ ਜਰਾਬਾਂ ਇਸ ਤਰ੍ਹਾਂ ਦਾ ਸੈੱਟ ਲੈਣਾ, ਮੰਗਵਾਉਣਾ, ਤਾਂ ਜ਼ਰੂਰ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਜੀ, ਹੈ ਨਾ ਜੀ। ਇਹ 3 ਪਲਾਈ ਪਸ਼ਮ ਦੀ ਹੈ ਤੇ 150 ਦਾ ਸੈੱਟ ਹੈ ਜੀ ਇਹ। ਨਹੀਂ, 150 ਦਾ ਨਹੀਂ, ਸੌਰੀ ਜੀ, 250 ਦਾ, 250 ਦਾ ਸੈੱਟ ਹੈ ਜੀ ਇਹ ਦੋਨੇ ਚੀਜ਼ਾਂ, ਟੋਪੀ ਤੇ ਜਰਾਬਾਂ ਦਾ ਜੋੜਾ 250 ਦਾ ਸੈੱਟ ਹੈ ਜੀ ਆਲਮੋਸਟ। ਤੇ ਬਾਕੀ ਜੇ ਕਿਸੇ ਨੂੰ ਹੈ ਨਾ ਕੋਈ ਕੋਰੀਅਰ ਦਾ ਖਰਚਾ ਵਗੈਰਾ ਪੈ ਜਾਂਦਾ ਤਾਂ ਉਹ ਜਾਂ ਉਹਦੇ ਨਾਲ ਆਪਾਂ ਐਡਜਸਟਮੈਂਟ ਕਰ ਲਵਾਂਗੇ, ਕੋਈ ਚੱਕਰ ਨਹੀਂ ਜੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੇਰੀ ਟੋਪੀ ਬਣਾਈ ਕਿਵੇਂ ਲੱਗੀ, ਜਰਾਬਾਂ ਕਿਵੇਂ ਲੱਗੀਆਂ ਆਪਾਂ ਬੁਣ ਕੇ। ਤੇ ਆਪਣੇ ਕਸਟਮਰ ਨੂੰ ਆਪਣਾ 4 ਵਜੇ ਦਾ ਟਾਈਮ ਦਿੱਤਾ ਹੋਇਆ ਤੇ 4 ਵਜੇ ਆਪਣੇ ਕੋਲੇ ਲੈਣ ਆਉਣਾ ਤੇ ਜਰਾਬਾਂ ਬੁਣਦੇ। ਹੁਣ ਮੈਂ ਫਿਲਹਾਲ ਚਾਹ ਕਰਕੇ ਪੀਂਦੀ ਹਾਂ ਤੇ ਫੇਰ ਆਪਾਂ ਇਹਨਾਂ ਨੂੰ ਬੁਣ ਦਿਆਂਗੇ। ਤੇ ਉਸ ਤੋਂ ਬਾਅਦ ਆਪਾਂ ਇੱਕ ਸਲਵਾਰ ਦੀ ਕਟਿੰਗ ਕੀਤੀ ਪਈ ਹੈ, ਜੋ ਕਿ ਮੇਰਾ ਸੂਟ ਹੈ, 15 ਦਿਨ ਹੋ ਗਏ ਕੱਟੇ ਪਏ ਨੂੰ, ਤੇ ਆਪਾਂ ਉਹਨੂੰ ਵੀ ਸਿਲਾਈ ਕਰ ਲਈ, ਕਿਤੇ ਇੱਧਰ ਉੱਧਰ ਪਾਉਣਾ ਪੈ ਜਾਂਦਾ ਹੈ ਨਾ ਜੀ। ਤੇ ਚਲੋ ਆਪਾਂ ਫਿਰ ਤੁਹਾਨੂੰ ਕੁਛ ਚਿਰ 'ਚ ਮਿਲਾਂਗੇ, ਹੈ ਨਾ ਜੀ। ਤੇ ਇਹ ਵਾਲੀ ਆਪਾਂ ਜਿਹੜੀ ਬਣਾਈ ਆ ਹੈ ਨਾ ਜੀ, 9 ਨੰਬਰ ਸਿਲਾਈ 'ਤੇ ਬਣਾਈਆਂ ਆਪਾਂ ਇਹ ਦੋਨੇ ਚੀਜ਼ਾਂ, ਬਹੁਤ ਸੋਹਣੀਆਂ ਬਣੀਆਂ। ਚਲੋ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਕੁਛ ਚਿਰ 'ਚ ਮਿਲਾਂਗੇ, ਠੀਕ ਹੈ ਜੀ। ਬਾਏ ਬਾਏ, ਕੁਛ ਚਿਰ 'ਚ ਵੇਟ ਕਰੋ।
ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ।
ਹਾਂਜੀ, ਕੀ ਹਾਲ ਆ ਜੀ?
ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ।
ਟਾਈਮ ਹੋ ਗਿਆ ਜੀ 3:30 ਦਾ ਤੇ ਸਹਿਜ ਨੂੰ ਹੋ ਗਈ ਛੁੱਟੀ ਤੇ ਸਹਿਜ ਹਲੇ ਪਰ ਘੰਟੇ ਨੂੰ ਆਊਗਾ।
ਪ੍ਰਭ ਸਿਮਰਤ ਕਛ ਬਿਗਨ ਨ ਲਾਗੇ, ਪ੍ਰਭ ਕੈ ਸਿਮਰਨ ਹਰ ਜਨ ਜਾਗੇ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਤੇ ਆਪਾਂ ਜਰਾਬਾਂ ਕਰਤੀਆਂ ਜੀ ਰੈਡੀ, ਸਿਲਾਈ ਕਰਤੀ ਇਹਨਾਂ ਦੀ ਇਸ ਤਰ੍ਹਾਂ ਜੀ।
ਪ੍ਰਭ ਕੈ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰਿ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ।
ਹਾਏ,
ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਕੇ ਸਿਮਰਨ ਬਿਨਸੈ ਦੂਜਾ। ਪ੍ਰਭ ਕੇ ਸਿਮਰਨ ਤੀਰਥ ਇਸਨਾਨੀ, ਪ੍ਰਭ ਕੇ ਸਿਮਰਨ ਦਰਗਹਿ ਮਾਨੀ।
ਠੀਕ ਹੈ ਜੀ, ਇਹ ਹੋ ਗਈਆਂ ਜਰਾਬਾਂ ਰੈਡੀ, ਬਣ ਗਈ ਨਾ ਵਧੀਆ ਗੱਲਬਾਤ, ਓਕੇ ਰਿਪੋਰਟ
ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਪ੍ਰਭ ਕੇ ਸਿਮਰਨ ਸੋ ਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਦਰੇ ਮੂਚਾ।
ਦੀ ਸਕੈਪ।
ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ।
ਲਓ ਜੀ, ਇੱਦਾਂ ਦੀਆਂ ਚੀਜ਼ਾਂ ਲੈਣ ਵਾਸਤੇ ਤੁਸੀਂ ਆਪਣੇ ਨਾਲ ਜਦੋਂ ਮਰਜ਼ੀ ਗੱਲਬਾਤ ਕਰ ਸਕਦੇ ਹੋ ਜੀ, ਬਣਵਾ ਸਕਦੇ ਹੋ, ਮੰਗਵਾ ਸਕਦੇ ਹੋ ਜੀ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹਿ ਸਮਾਏ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ।
ਐਵਰੀਥਿੰਗ ਆਪਣੇ ਕੋਲ ਚੀਜ਼ ਬਣੀ ਹੁੰਦੀ ਹੈ ਤੇ ਪਰ ਤੁਹਾਨੂੰ ਇਹ ਸਭ ਕੁਛ ਮੇਰੇ ਕੋਲੋਂ ਲੈਣ ਵਾਸਤੇ ਤੁਹਾਨੂੰ ਇੱਕ ਕੰਮ ਕਰਨਾ ਪਊਗਾ ਜੀ, ਤੁਹਾਨੂੰ ਵਧੀਆ ਵਧੀਆ ਕਮੈਂਟ ਕਰਨੇ ਪੈਣਗੇ ਮੈਨੂੰ, ਠੀਕ ਹੈ ਜੀ।
ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਪ੍ਰਭ ਕੋ ਸਿਮਰਹਿ ਸੇ ਪਤਵੰਤੇ, ਪ੍ਰਭ ਕੋ ਸਿਮਰਹਿ ਸੇ ਜਨ ਪਰਵਾਨ, ਪ੍ਰਭ ਕੋ ਸਿਮਰਹਿ ਸੇ ਪੁਰਖ ਪ੍ਰਧਾਨ।
ਤੇ ਇੱਕ ਮੈਨੂੰ ਕਾਲ ਕਰਨੀ ਪਊਗੀ, WhatsApp ਤੇ ਮੈਸੇਜ ਛੱਡਣਾ ਪਊਗਾ ਤੇ ਤੁਹਾਡੇ ਮੈਸੇਜ ਦਾ ਤੁਹਾਨੂੰ ਜ਼ਰੂਰ ਰਿਪਲਾਈ ਮਿਲੂਗਾ ਜੀ। ਤੇ ਜਦੋਂ ਮਰਜ਼ੀ ਤੁਸੀਂ ਇਹ ਚੀਜ਼ ਨਾਲ ਮੇਰੇ ਨਾਲ ਤੁਸੀਂ ਗੱਲਬਾਤ ਕਰਕੇ ਮੰਗਵਾ ਸਕਦੇ ਹੋ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਇੱਕ ਆਪਾਂ ਸੂਟ ਰੈਡੀ ਕੀਤਾ ਜੀ, ਉਹ ਵੀ ਤੁਹਾਨੂੰ ਦਿਖਾਉਣੀ ਆ ਮੈਂ ਬੈਕ ਕੈਮਰਾ ਕਰਕੇ। ਉਹ ਮੈਂ ਟੰਗਿਆ ਪਿਆ ਹੈਗਾ, ਉਹ ਪੇਂਟ ਕੀਤਾ ਸੂਟ, ਕਾਟਨ ਦੇ ਕੱਪੜੇ ਤੇ ਹੈਗਾ ਤੇ ਦੁਪੱਟਾ ਨਹੀਂ ਹੈਗਾ ਉਹਦੇ ਨਾਲ।
ਪ੍ਰਭ ਕੋ ਸਿਮਰਹਿ ਤਿਨ ਅਨੰਦ ਕਨੇਰੇ, ਪ੍ਰਭ ਕੋ ਸਿਮਰਹਿ ਬਸੇ ਅਹਰ ਨੇਰੇ।
ਇੱਕ ਮਿੰਟ, ਮੈਂ ਤੁਹਾਨੂੰ ਹੁਣੇ ਦਿਖਾਉਣੀ ਆ।
ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੇ। ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ ਸਿਮਰਨ ਕਮਲ ਵਿਗਾਸਨ।
ਆਹ ਸੀ ਜੀ ਘੇਰੇ ਤੇ ਆਪਣੇ ਕੋਲੇ ਇਹ ਡਿਜ਼ਾਈਨ ਤੇ ਬਾਹਾਂ ਤੇ ਤੇ ਪੌਂਚਿਆਂ ਤੇ ਜੀ।
ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ।
ਦੁਪੱਟਾ ਨਹੀਂ ਹੈਗਾ, ਪੇਂਟ ਕੀਤਾ ਆਪਾਂ ਇਹ ਸੂਟ
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ।
ਤੇ ਵਧੀਆ ਵਾਲਾ ਸੂਟ ਹੈ ਜੀ।
ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ।
ਇਹ ਪਲੇਨ ਸੂਟ ਹੀ ਆਉਂਦਾ ਜੀ ਇਹ 700 ਦਾ ਤੇ ਬਾਕੀ ਉੱਤੇ ਪੇਂਟ ਕੀਤਾ ਹੋਇਆ।
ਭਵ ਸਿਮਰਨ ਭੈ ਸਿੱਧ ਜਤੀ ਦਾਤੀ, ਹਰ ਸਿਮਰਨ ਨੀਚ ਚਹੁ ਕੁੰਟ ਜਾਤੀ।
ਤੇ ਜੇ ਤੁਸੀਂ ਲੈਣਾ ਤਾਂ ਤੁਸੀਂ ਮੰਗਵਾ ਸਕਦੇ ਹੋ ਜਦੋਂ ਮਰਜ਼ੀ ਇਸ ਚੀਜ਼ ਦੇ ਵਿੱਚ,
ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮਹਿ ਆਪ ਨਿਰੰਕਾਰਾ।
ਠੀਕ ਹੈ ਨਾ ਜੀ। ਤੇ ਬਾਕੀ ਆਪਾਂ ਤੁਹਾਨੂੰ ਕੁਛ ਚਿਰ 'ਚ ਫਿਰ ਮਿਲਦੇ ਹਾਂ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ ਜੀ।
ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ।